ਚਲ, ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਦੇਖੋ ਜੀ, ਅੱਜ ਮੌਸਮ ਬਹੁਤ ਵਧੀਆ ਏ ਤੇ ਅੱਜ ਇੰਨੀ ਠੰਡ ਵੀ ਨਹੀਂ ਹੈਗੀ ਤੇ ਅੱਜ ਨਾ ਧੁੱਪ ਵੀ ਬਹੁਤ ਸੋਹਣੀ ਹੋਈ ਵੀ ਆ। ਤੇ ਆਪਾਂ ਨੇ ਨਾ ਹੁਣ ਸਾਰਾ ਕੰਮ ਧੰਦਾ ਨਿਬੇੜ ਦਿੱਤਾ, ਕੱਪੜੇ ਕੁਪੜੇ ਧੋ ਕੇ ਨਾ ਹੁਣ ਆਪਾਂ ਹੋ ਗਏ ਆ ਫ੍ਰੀ। ਤੇ ਮੇਰੀ ਸਲਾਹ ਬਣੀ ਆ, ਪਹਿਲਾਂ ਤਾਂ ਮੇਰੀ ਸਲਾਹ ਬਣੀ ਵੀ ਚੱਲ ਇੱਕ ਇੱਕ ਕੱਪ ਚਾਹ ਦਾ ਪੀ ਲੈਂਦੇ ਆ। ਮੈਂ ਕਿਹਾ ਵੀ ਨਹੀਂ, ਅੱਜ ਚਾਹ ਨਹੀਂ ਪੀਣੀ ਹੈਗੀ ਬਈ, ਅੱਜ ਆਪਾਂ ਪੀਵਾਂਗੇ ਫਰੈਸ਼ ਜੂਸ। ਹੈ ਤਾਂ ਵੈਸੇ ਠੰਡਾ ਹੈ, ਠੰਡਾ ਹੁੰਦਾ ਏ। ਮੈਂ ਕਿਹਾ ਚਲੋ ਕੋਈ ਨਾ, ਵੀ ਧੁੱਪ ਦਾ ਮੌਸਮ ਹੈ ਤਾਂ ਕਿ ਨਾ ਅੱਜ ਘਰ ਦਾ ਹੀ ਜੂਸ ਕੱਢ ਕੇ ਪੀਤਾ ਜਾਵੇ। ਚਲੋ ਜੀ, ਹੁਣ ਆਪਾਂ ਚੱਲੇ ਆ ਕਿੰਨੂ ਤੋੜਨ। ਇਹ ਹੈਗੀ ਆ, ਇਹ 30 ਤਰੀਕ ਦੀ ਹੈਗੀ ਆ ਵੀਡੀਓ। ਮੈਂ ਕਿਹਾ ਵੀ ਹੁਣ ਤਾਂ ਚੱਲ ਕਿੰਨੂ ਲੱਗੇ ਹੋਏ ਨੇ, ਵੀ ਫੇਰ ਇਹਨਾਂ ਨੇ ਨਾ ਪੱਕ ਕੇ ਨਾ ਫੇਰ ਖਰਾਬ ਜਿਹੇ ਹੋ ਜਾਂਦੇ, ਵੀ ਚਲੋ ਹੁਣ ਅੱਜ ਆਪਾਂ ਜੂਸ ਪੀ ਕੇ ਨਾ ਇਹਨਾਂ ਨੂੰ ਨਾ ਮੁਕਾ ਦਿੰਨੇ ਆ। ਚਲੋ ਜੀ, ਹੁਣ ਥੋੜ੍ਹੇ ਜਿਹੇ ਰਹਿ ਗਏ ਕਿੰਨੂ ਤੇ ਆਪਾਂ ਹੁਣ ਤੋੜਨ ਚੱਲਦੇ ਆ ਕਿੰਨੂ। ਨਾਲੇ ਆਪਾਂ ਤੁਹਾਨੂੰ ਵੀ ਦਿਖਾਉਂਦੇ ਆ ਆਪਣੇ ਕਿੰਨੂ ਵਾਲੇ ਬੂਟੇ, ਵੀ ਦੋ ਬੂਟੇ ਤਾਂ ਖਾਲੀ ਹੋ ਗਏ ਨੇ, ਇੱਕ ਨੂੰ ਇਹ ਲੱਗੇ ਹੋਏ ਨੇ ਥੋੜ੍ਹੇ ਬਹੁਤੇ। ਚਲੋ ਜੀ, ਹੁਣ ਆਪਾਂ ਚੱਲਦੇ ਆਂ। ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਲੱਗੇ ਹੋਏ ਨੇ ਆਪਣੇ ਸੰਗਤਰੇ, ਤੇ ਸੰਗਤਰੇ ਇੰਨੇ ਜ਼ਿਆਦਾ ਮਿੱਠੇ ਆ ਨਾ, ਦੇਖੋ ਇਹਦੀ ਡੰਡੀ ਕਿੰਨੀ ਜ਼ਿਆਦਾ ਉਹ ਹੈ। ਦੇਖੋ ਕਿੰਨੇ ਵਧੀਆ ਸੰਗਤਰੇ ਨੇ, ਇੰਨੇ ਜ਼ਿਆਦਾ ਮਿੱਠੇ ਆ ਨਾ, ਮਿਸਰੀ ਵਰਗੇ ਮਿੱਠੇ ਨੇ। ਤੇ ਇਹਦਾ ਵੀ ਆਪਾਂ ਜੂਸ ਕੱਢਾਂਗੇ। ਇਹ ਇੰਨਾ ਜ਼ਿਆਦਾ ਮਿੱਠਾ ਸੰਗਤਰਾ ਨਾ, ਐਨ ਮਿਸਰੀ ਵਰਗਾ ਪਿਆ ਹੀ ਨਹੀਂ ਹੈਗਾ ਵੀ ਇਹ ਖੱਟਾ ਜਿਹਾ ਵੀ ਆਪਣਾ ਗਲਾ ਖਰਾਬ ਹੋ ਜਾਊਗਾ, ਬਹੁਤ ਜ਼ਿਆਦਾ ਮਿੱਠਾ ਏ। ਤੁਸੀਂ ਇਹਦਾ ਜੇ ਨਹੀਂ ਜੂਸ ਕੱਢਣਾ ਨਾ, ਤੇ ਇਸ ਤਰ੍ਹਾਂ ਛਿਲਕੇ ਵੀ ਖਾ ਸਕਦੇ। ਚਲੋ ਜੀ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਆ ਤੇ ਆਪਾਂ ਪੱਕੇ ਪੱਕੇ ਕਿੰਨੂ ਤੋੜਦੇ ਆ, ਨਾਲੇ ਤੁਹਾਨੂੰ ਵੀ ਆਪਾਂ ਦਰਸ਼ਨ ਕਰਾਉਂਦੇ ਆ। ਦੋ ਬੂਟੇ ਤਾਂ ਆਪਣੇ ਨਾ ਬਿਲਕੁਲ ਹੀ ਖਾਲੀ ਹੋ ਗਏ ਨੇ ਤੇ ਹੁਣ ਇੱਕ ਬੂਟਾ ਰਹਿੰਦਾ ਏ ਤੇ ਉਹਨੂੰ ਵੀ ਥੋੜ੍ਹੇ ਬਹੁਤੇ ਲੱਗੇ ਹੋਏ ਨੇ ਤੇ ਅੱਜ ਆਪਾਂ ਉਹ ਵੀ ਕਿੰਨੂ ਤੋੜ ਲੈਂਦੇ ਆ। ਚਲੋ ਜੀ, ਆਪਾਂ ਤੁਹਾਨੂੰ ਕਿੰਨੂ ਦੇ ਕਰਾਉਂਦੇ ਦਰਸ਼ਨ। ਦੇਖੋ ਜੀ, ਆਪਣੇ ਘਰ ਦੇ ਕਿੰਨੂਆਂ ਦੀ ਇੰਨੀ ਜ਼ਿਆਦਾ ਮੌਜ ਆ ਨਾ, ਜਦ ਮਰਜ਼ੀ ਤੁਸੀਂ ਤੋੜ ਕੇ ਨਾ ਫਰੈਸ਼ ਜੂਸ ਪੀ ਸਕਦੇ ਆ। ਦੇਖੋ, ਐਨ ਪੱਕ ਗਏ ਨੇ ਹੁਣ ਇਹ। ਮਸ਼ਹੂਰੀ ਹੋ, ਸਾਡੇ ਕਿੰਨੂਆਂ ਦੀ ਮਸ਼ਹੂਰੀ ਹੋ ਰਹੀ ਹੈ। ਇੰਨੇ ਵਧੀਆ ਲੱਗਦੇ ਨੇ। ਆ ਫੜ, ਮੈਂ ਤੋੜਦੀ ਹਾਂ। ਆ ਉੱਪਰਲੀ ਟਾਹਣੀ ਨੂੰ ਬਹੁਤ ਬੜੇ ਬੜੇ ਲੱਗੇ ਹੋਏ ਨੇ। ਉਰੇ ਨੂੰ ਆ ਜਾ, ਉਰੇ ਨੂੰ। ਅਗਲਾ ਕਨੇਡਾ ਤੋਂ ਆਇਆ ਹੋਇਆ। ਦੇਖੋ ਜੀ, ਗੋਲ ਗੋਲ ਐਨ ਪੂਰੇ ਮਿੱਠੇ ਮਿੱਠੇ ਕਿੰਨੂ ਨੇ।
ਗੋਲੇ ਹੁੰਦੇ ਨੇ ਇਹ।
ਜਦੋਂ ਆਪਾਂ ਕਿੰਨੂ ਤੋੜਦੇ ਤੇ ਨਾ, ਤੇ ਮੇਰੀ ਭੈਣ ਦਾ ਫੋਨ ਆ ਗਿਆ ਤਾ ਕਨੇਡਾ ਤੋਂ, ਤੇ ਵਿੱਚੇ ਫਿਰ ਅਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਸਬਸਕ੍ਰਾਈਬਰ ਸੀ, ਤੇ ਉਹ ਕਹਿੰਦੇ, "ਦੀਦੀ, ਸਾਡੇ ਵਾਸਤੇ ਵੀ ਭੇਜ ਦਿਓ।" ਮੈਂ ਕਿਹਾ ਵੀ ਕੋਈ ਨਾ, ਤੁਹਾਡੇ ਵਾਸਤੇ ਵੀ ਭੇਜ ਦਿੰਦੇ। ਦੇਖੋ ਜੀ, ਜਦੋਂ ਮੇਰੀ ਭੈਣਾਂ ਦੇ ਐਦਾਂ ਫੋਨ ਆਉਂਦੇ ਨਾ, ਫਿਰ ਬਹੁਤ ਜ਼ਿਆਦਾ ਨਾ ਇੰਨੀਆਂ ਜ਼ਿਆਦਾ ਗੱਲਾਂ ਹੋਣ ਲੱਗ ਜਾਂਦੀਆਂ। ਉਹ ਕਹਿੰਦੇ, "ਦੀਦੀ, ਤੁਸੀਂ ਕਿੱਥੋਂ ਆ?" ਅਸੀਂ ਕਿਹਾ ਵੀ ਅਸੀਂ ਲੁਧਿਆਣੇ ਜ਼ਿਲ੍ਹੇ ਤੋਂ ਆ। ਉਹ ਕਹਿੰਦੀ ਵੀ ਠੀਕ ਹੈ, ਜਦੋਂ ਅਸੀਂ ਆਏ ਨਾ, ਫਿਰ ਤੁਹਾਨੂੰ ਅਸੀਂ ਜ਼ਰੂਰ ਮਿਲ ਕੇ ਜਾਵਾਂਗੇ। ਤੇ ਸਰਦੀਆਂ ਦੇ ਦਿਨਾਂ ਵਿੱਚ ਨਾ ਫਿਰ ਅਸੀਂ ਨਾ ਅਗਲੇ ਸਾਲ ਆਉਣਾ, ਫਿਰ ਤੁਹਾਡੇ ਕੋਲ ਨਾ ਜੂਸ ਪੀ ਕੇ ਜਾਵਾਂਗੇ। ਤੇ ਅਸੀਂ ਇੰਨਾ ਜ਼ਿਆਦਾ ਹਾਸੀ ਮਖੌਲ ਕੀਤਾ ਤੇ ਮੈਨੂੰ ਬਹੁਤ ਜ਼ਿਆਦਾ ਨਾ ਬਹੁਤ ਵਧੀਆ ਲੱਗਿਆ। ਕਹਿੰਦੀ, "ਦੀਦੀ, ਤੁਹਾਡਾ ਹੱਸਮੁੱਖ ਜਿਹਾ ਸੁਭਾਅ ਹੈ, ਤੁਸੀਂ ਹਰ ਟਾਈਮ ਨਾ ਹੱਸਦੇ ਹੀ ਰਹਿੰਦੇ ਹੋ।" ਮੈਂ ਕਿਹਾ ਵੀ ਹਾਂਜੀ ਹਾਂਜੀ। ਉਹ ਮੇਰੀ ਭੈਣ ਨਾ ਵੈਨਕੂਵਰ ਵਿੱਚ ਰਹਿੰਦੀ ਹੈ ਤੇ ਉਹ ਨਾ ਮੈਨੂੰ ਹਫ਼ਤੇ ਮਗਰੋਂ ਜ਼ਰੂਰ ਫੋਨ ਕਰਦੀ ਹੈ। ਚਲੋ ਜੀ, ਹੁਣ ਆਪਾਂ ਨੇ ਨਾ ਬਹੁਤ ਸਾਰੇ ਕਿੰਨੂ ਤੋੜ ਲਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰ ਲੈਂਦੇ ਆ। ਇਹਨਾਂ ਉੱਪਰ ਇਹਨਾਂ ਦੇ ਮਿੱਟੀ ਲੱਗੀ ਹੁੰਦੀ ਆ, ਉਸ ਤੇ ਮਗਰੋਂ ਆਪਾਂ ਤੁਹਾਨੂੰ ਜੂਸ ਕੱਢੂਗੇ ਨਾ, ਫਿਰ ਤੁਹਾਨੂੰ ਦਿਖਾਵਾਂਗੇ। ਚਲੋ ਜੀ, ਇਹਨਾਂ ਤੇ ਨਾ ਮਿੱਟੀ ਪਈ ਹੁੰਦੀ ਆ ਤੇ ਹੁਣ ਪਾਣੀ ਨਾਲ ਇਹ ਚੰਗੀ ਤਰ੍ਹਾਂ ਸਾਫ਼ ਹੋ ਗਏ ਆ। ਧੋ ਕੇ ਹੀ ਇਹਨਾਂ ਦਾ ਜੂਸ ਕੱਢ ਕੇ ਪੀਵਾਂਗੇ ਆਪਾਂ। ਕੋਈ ਬਾਲਟੀ ਵੀ ਲਿਆਉਣਾ। ਚਲੋ ਜੀ, ਆਪਾਂ ਨੇ ਜਿਹੜੀ ਇਹ ਨਾ ਦੋ ਕੁਰਸੀਆਂ ਤੇ ਇੱਕ ਮੇਜ਼ ਲਿਆਂਦਾ ਨਾ, ਤੇ ਇਹਦੀ ਤਾਂ ਇੰਨੀ ਜ਼ਿਆਦਾ ਮੌਜ ਹੋ ਗਈ ਨਾ, ਸਬਜ਼ੀ ਸੁਬਜ਼ੀ ਕੱਟਣੀ ਆ, ਜਿਵੇਂ ਮਰਜ਼ੀ ਤੁਸੀਂ ਧੁੱਪਾਂ 'ਚ ਬਹਿਣਾ ਹੁੰਦਾ ਨਾ, ਤੇ ਬਹੁਤ ਜ਼ਿਆਦਾ ਮੌਜ ਆ। ਕੋਈ ਐਂ ਵੀ ਨਹੀਂ ਹੈਗਾ ਵੀ ਮੀਂਹ ਦੇ ਵਿੱਚ ਇਹ ਖਰਾਬ ਹੋ ਜਾਣਗੀਆਂ। ਕਿਉਂ ਮੀਂਹ ਪੈ ਜਾਂਦਾ ਨਾ, ਫਿਰ ਬਹੁਤ ਵਧੀਆ ਨਾ ਸਾਫ਼ ਸੁਥਰੀਆਂ ਰਹਿੰਦੀਆਂ ਨੇ। ਤੇ ਹੁਣ ਆਪਾਂ ਇੱਥੇ ਬਹਿ ਕੇ ਕਿੰਨੂ ਛਿਲਦੇ ਆ। ਦੇਖੋ ਜੀ, ਕੱਲ੍ਹ ਵੀ ਸਾਡੇ ਰਿਸ਼ਤੇਦਾਰ ਆਏ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਐਂ ਪੁੱਛਿਆ ਵੀ ਇਹ ਸਾਨੂੰ ਦੱਸੋ ਤੁਸੀਂ ਇਹ ਕੁਰਸੀਆਂ ਕਿੱਥੋਂ ਲੈ ਕੇ ਆਂਦੀਆਂ, ਵੀ ਅਸੀਂ ਵੀ ਇਹਦੇ ਨਾਲ ਦੀਆਂ ਲੈ ਕੇ ਆਉਣੀਆਂ ਨੇ। ਤੇ ਪੂਰੀਆਂ ਐਨ ਮਜ਼ਬੂਤ ਆ, ਹੁਣ ਵਜਨ ਵਿੱਚ ਵੀ ਬਹੁਤ ਵਧੀਆ ਨੇ। ਤੇ ਫਿਰ ਅਸੀਂ ਉਹਨਾਂ ਨੂੰ ਐਡਰੈਸ ਦੇਤਾ ਵੀ ਅਸੀਂ ਉੱਥੋਂ ਲੈ ਕੇ ਆਏ ਆ, ਵੀ ਤੁਸੀਂ ਵੀ ਲਿਆ ਸਕਦੇ ਆ। ਉਹ ਇਹ ਕੁਰਸੀਆਂ ਦੀ ਨਾ ਫੋਟੋ ਖਿੱਚ ਕੇ ਲੈ ਕੇ ਗਏ ਨੇ, ਕਹਿੰਦੇ ਇਹਦੇ ਨਾਲ ਦੀਆਂ ਅਸੀਂ ਸੇਮ ਲੈ ਕੇ ਆਵਾਂਗੇ। ਦੇਖੋ ਜੀ, ਆਪਾਂ ਨੇ ਨਾ ਜੇ ਵੀ ਇਹ ਉੱਪਰ ਤੇ ਛਿਲਕਾ ਨਹੀਂ ਤਾਰਨਾ ਨਾ, ਵੀ ਇਸ ਤਰ੍ਹਾਂ ਹੀ ਗੱਬੇ ਤੇ ਆਪਾਂ ਕੱਟ ਲਾ ਲੈਣਾ ਨਾ, ਇਸ ਤਰ੍ਹਾਂ ਹੀ ਵੀ ਜੂਸ ਕੱਢਣ ਵਾਸਤੇ। ਫਿਰ ਅਸੀਂ ਇੱਕ ਇੱਕ ਵਾਰ ਨਾ ਇਸ ਤਰ੍ਹਾਂ ਵੀ ਕੱਢ ਕੇ ਦੇਖਿਆ ਨਾ, ਥੋੜ੍ਹਾ ਜਿਹਾ ਨਾ ਪੀਣ ਦੇ ਵਿੱਚ ਨਾ ਕੌੜਾ ਕੌੜਾ ਜਿਹਾ ਤਾ, ਫਿਰ ਸਾਨੂੰ ਸਹੀ ਨਹੀਂ ਲੱਗਿਆ ਹੈਗਾ। ਫਿਰ ਅਸੀਂ ਨਾ ਜਦ ਵੀ ਹੁਣ ਜੂਸ ਪੀਣਾ ਹੈ ਤੇ ਇਹਦਾ ਛਿਲਕਾ ਤਾਰ ਕੇ ਹੀ ਪੀਂਦੇ ਆ। ਉਹ ਲਿਆਉਣਾ ਤਾਂ ਨਾਲ ਕੋਈ ਟੋਕਰੀ ਟੁਕਰੀ ਹੋਰ ਰੱਖਣ ਵਾਸਤੇ।
ਕੱਪ 'ਚ ਰੱਖ ਲਓ, ਆਹ ਜਾਲੀ 'ਚ ਰੱਖ ਲਓ ਉੱਪਰ ਥੱਲੇ।
ਚਲ ਕੋਈ ਨਾ, ਮੈਂ ਫਿਰ ਉਹ ਕਰ ਦਿੰਦੀ ਹਾਂ, ਉਹ 'ਚ ਚੱਕ ਲਈ। ਪਹਿਲਾਂ ਮੈਂ ਛਿੱਲ ਲਵਾਂ ਪੰਜ ਚਾਰ ਕੁ, ਛਿੱਲ ਕੇ ਨਾ ਫਿਰ ਨਾਲ ਦੀ ਨਾਲ ਕੱਢ ਲਾਂਗੇ। ਦੇਖੋ ਜੀ, ਮੇਰੇ ਪਿੱਛੇ ਕਿੰਨੇ ਵਧੀਆ ਲੱਗਦੇ ਨੇ ਫਰੂਟ ਲੱਗੇ ਹੋਏ ਤੇ ਬਹੁਤ ਵਧੀਆ ਵਿਊ ਆਉਂਦਾ ਏ। ਇੱਕ ਤਾਂ ਜਦੋਂ ਆਪਾਂ ਘਰ ਦੇ ਵਿੱਚ ਬੂਟਾ ਲਾਉਂਦੇ, ਉਹਦੇ ਫਾਇਦੇ ਕਿੰਨੇ ਆ। ਇੱਕ ਤਾਂ ਆਪਾਂ ਨੂੰ ਫਰੂਟ ਮਿਲ ਜਾਂਦੇ ਖਾਣ ਵਾਸਤੇ। ਦੇਖੋ, ਪੰਛੀ ਵੀ ਨਾ ਉੱਪਰ ਮੌਜਾਂ ਕਰਦੇ ਨੇ। ਸਰਦੀਆਂ ਦੇ ਦਿਨਾਂ ਦੇ ਵਿੱਚ ਨਾ ਪੰਛੀਆਂ ਨੇ ਆਲ੍ਹਣੇ ਪਾਏ ਹੋਏ ਨੇ ਤੇ ਗਰਮੀਆਂ ਦੇ ਦਿਨਾਂ ਦੇ ਵਿੱਚ ਵੀ ਇਹ ਟਾਹਣੀਆਂ ਤੇ ਬੈਠੇ ਰਹਿੰਦੇ ਆ। ਦੇਖੋ ਜੀ, ਬਹੁਤ ਜ਼ਿਆਦਾ ਨਾ ਆਪਾਂ ਨੂੰ ਦਰਖਤ ਲਾਉਣੇ ਚਾਹੀਦੇ ਆ, ਇਹਨਾਂ ਬਾਰੇ ਵੀ ਆਪਾਂ ਨੂੰ ਸੋਚਣਾ ਚਾਹੀਦਾ ਹੈ।
ਦੇਖੋ ਜੀ, ਅੱਜ ਨਾ ਸਵੇਰੇ ਇੰਨੀ ਜ਼ਿਆਦਾ ਧੁੰਦ ਤੀ ਨਾ, ਪਹਿਲਾਂ ਤਾਂ ਮੈਨੂੰ ਤਾਂ ਐਂ ਲੱਗਦਾ ਤਾ ਵੀ ਅੱਜ ਧੁੱਪ ਨਹੀਂ ਨਿਕਲੂਗੀ, ਫਿਰ ਹੌਲੀ ਹੌਲੀ ਕਿ 10:30 ਵਜੇ ਨਾ ਫਿਰ ਫਰਕ ਪੈਣਾ ਸ਼ੁਰੂ ਹੋ ਗਿਆ ਏ। ਪਹਿਲਾਂ ਤਾਂ ਬਿਲਕੁਲ ਵੀ ਨਾ ਕੁਝ ਦਿਖਾਈ ਨਹੀਂ ਤਾਂ ਦਿੰਦਾ ਹੈਗਾ, ਇੰਨਾ ਚਾਰੇ ਪਾਸੇ ਧੁੰਦ ਨੇ ਨਾ ਪੂਰਾ ਕਵਰ ਕਰਿਆ ਪਿਆ ਤਾ। ਜੇ ਇਸ ਤਰ੍ਹਾਂ ਧੁੱਪ ਨਿਕਲੇ ਨਾ, ਫਿਰ ਤਾਂ ਵਿਹੜੇ 'ਚ ਵੀ ਬੈਠ ਹੋ ਜਾਂਦਾ, ਨਹੀਂ ਤਾਂ ਬਸ ਸਾਰੀ ਦਿਹਾੜੀ ਫਿਰ ਅੰਦਰ ਹੀ ਬੈਠੇ ਰਹੋ। ਪਹਿਲਾਂ ਆਪਾਂ ਟੋਕਰੀ ਵਿਹਲੀ ਕਰਦੇ ਪਹਿਲਾਂ। ਕਰਨ, ਕੱਢ ਲੈ ਪਹਿਲਾਂ। ਬਾਹਲਾ ਟਾਈਮ ਨਹੀਂ ਲੱਗਦਾ ਹੈਗਾ ਇਹਦੇ ਨਾਲ ਤਾਂ, ਪਾ ਲੈ। ਬਹੁਤ ਛੇਤੀ ਨਾ, ਨਾਲੇ ਧੋਣੀ ਵੀ ਸੌਖੀ ਆ। ਐਂ ਤਾਂ ਸਾਡੇ ਕੋਲ ਦੂਜੀ ਮਸ਼ੀਨ ਵੀ ਪਈ ਆ, ਉਹ ਕਲਸੀ ਵਾਲਿਆਂ ਦੀ, ਉਹ ਇੰਨੀ ਵਧੀਆ ਨਹੀਂ ਹੈਗੀ ਉਹ। ਉਹ ਤਾਂ ਪਹਿਲਾਂ ਜਾਲੀਆਂ ਜੂਲੀਆਂ ਕੱਢਣੀਆਂ ਪੈਂਦੀਆਂ ਤੇ ਧੋਣੇ ਦੇ ਵਿੱਚ ਵੀ ਬਹੁਤ ਔਖੀ ਆ। ਇਹ ਬਹੁਤ ਸੌਖੀ ਹੈ ਮਸ਼ੀਨ, ਜਿੰਨਾ ਮਰਜ਼ੀ ਜੂਸ ਕੱਢ ਲਓ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਕੰਮ ਨਿਬੜ ਜਾਂਦਾ। ਮੈਂ ਛਾਨਣੇ ਵਿੱਚ ਰੱਖ। ਹੁਣ ਤਾਂ ਇਹਨਾਂ ਦਾ ਨਾ ਰਸਾ ਐਨ ਪੈ ਗਿਆ ਵਿੱਚ। ਜੇ ਜਿਉਂ ਜਿਉਂ ਵੱਧ ਠੰਡ 'ਚ ਪੈਣ ਲੱਗ ਜਾਂਦੇ ਨਾ, ਫਿਰ ਨਾ ਹੋਰ ਲੁੱਟਦੇ ਹੋ ਜਾਂਦੇ ਆ ਤੇ ਗਾੜ੍ਹਾ ਜਿਹਾ ਹੋ ਜਾਂਦਾ ਇਹਨਾਂ ਦਾ ਜੂਸ ਬਹੁਤੇ। ਚਲੋ ਜੀ, ਹੁਣ ਆਪਾਂ ਨੇ ਜੂਸ ਕੱਢ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਸੇਂਧਾ ਨਮਕ। ਨਮਕ ਪਾ ਕੇ ਨਾ ਫਿਰ ਆਪਾਂ ਪੀਵਾਂਗੇ, ਫਿਰ ਬਹੁਤ ਜ਼ਿਆਦਾ ਨਾ ਖੱਟਾ ਮਿੱਠਾ ਜਿਹਾ ਹੋ ਜਾਂਦਾ, ਫਿਰ ਬਹੁਤ ਜ਼ਿਆਦਾ ਟੇਸਟੀ ਲੱਗਦਾ ਵਾ। ਥੋੜ੍ਹਾ ਹੀ ਪਾਈਂ, ਬਹੁਤਾ ਨਾ ਪਾਈਂ, ਕਿਤੇ ਕੌੜਾ ਹੋ ਜਾਵੇ। ਤੇ ਹੁਣ ਆਪਾਂ ਆਪਣੀ ਸਾਰੀ ਫੈਮਿਲੀ ਇੱਧਰ ਪਿੱਛੇ ਨਾ ਤਿਆਰ ਬੈਠੀ ਹੈ ਤੇ ਨਾਲ ਦੀ ਨਾਲ ਆਪਾਂ ਸਾਰਿਆਂ ਨੂੰ ਪਾ ਕੇ ਦਵਾਂਗੇ ਜੂਸ। ਇੱਕ ਵਾਰੀ ਹੋਰ ਮਿਕਸ ਕਰ ਲਾ। ਛੋਟੂ, ਕੀ ਲੈ ਕੇ ਆਇਆ? ਅੱਛਾ, ਉਹ ਮੈਂ ਤੈਨੂੰ ਸਵੇਰੇ ਕਿਹਾ ਤਾ, ਤੈਂ ਮੈਂ ਕਿਹਾ ਕਿਤੇ ਭੁੱਲ ਤਾਂ ਨਹੀਂ ਗਿਆ। ਚਲੋ ਜੀ, ਛੋਟੂ ਲੈ ਕੇ ਆਇਆ ਮੇਥੇ ਤੇ ਆਪਾਂ ਸਵੇਰੇ ਬਣਾਵਾਂਗੇ ਮੇਥੇ ਵਾਲੀਆਂ ਰੋਟੀਆਂ। ਤੈਂ ਜੂਸ ਪੀਣਾ ਕਿ ਚਾਹ ਪੀਣੀ ਆ? ਚੱਲ ਫਿਰ ਅੰਦਰ ਜਾ ਕੇ ਮੰਮੀ ਉਹਨਾਂ ਤੇ ਚਾਹ ਪਵਾ ਲਾ। ਦੇਖੋ ਜੀ, ਮੈਂ ਛੋਟੂ ਨੂੰ ਪੁੱਛਿਆ, ਛੋਟੂ ਕਹਿੰਦਾ ਨਹੀਂ, ਕਹਿੰਦਾ ਮੈਂ ਤਾਂ ਜੂਸ ਹੀ ਪੀਣਾ ਨਾ, ਮੈਂ ਤਾਂ ਚਾਹ ਹੀ ਪੀਣੀ ਆ। ਦੇਖੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਕਿੰਨੂਆਂ ਦੇ ਬੂਟਿਆਂ ਦੇ ਵਿੱਚ ਨਾ, ਦੇਖੋ ਚਿੜੀਆਂ ਨੇ ਕਿਸ ਤਰ੍ਹਾਂ ਦੇ ਆਲ੍ਹਣੇ ਪਾਏ ਹੋਏ ਨੇ ਸਰਦੀ ਤੋਂ ਬਚਣ ਲਈ। ਦੇਖੋ, ਪੰਛੀ ਵੀ ਆਪਣਾ ਨਾ ਘਰ ਬਣਾਉਂਦਾ ਹੈ ਜ਼ਰੂਰ। ਦੇਖੋ ਕਿੰਨੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਪੰਛੀਆਂ ਨੂੰ ਵੀ। ਤੇ ਸਾਡੇ ਨਾ ਇੱਥੇ ਪਾਮ ਲੱਗੇ ਹੋਏ ਨੇ, ਪਾਮ ਦੇ ਨਾ ਇਸ ਤਰ੍ਹਾਂ ਡੱਕੇ ਤੋੜ ਤੋੜ ਕੇ ਨਾ, ਦੇਖੋ ਇੱਕ ਘਰ ਆਹ ਬਣਾਇਆ ਹੋਇਆ ਤੇ ਇਹਨਾਂ ਗਰਮੀਆਂ ਦੇ ਵਿੱਚ ਪਾਉਣੇ ਸ਼ੁਰੂ ਕਰੇ ਤੇ ਦੇਖੋ ਹੁਣ ਕਿੰਨੇ ਸੋਹਣੇ ਲੱਗਦੇ ਨੇ। ਪਤਾ ਨਹੀਂ ਇਹ ਕਿਵੇਂ ਨਾ ਗੁੰਦ ਗੁੰਦ ਕੇ ਨਾ ਚੁੰਝ ਦੇ ਨਾਲ ਇਸ ਤਰ੍ਹਾਂ ਘਰ ਬਣਾ ਲੈਂਦੇ ਆ ਤੇ ਉੱਪਰ ਦੇਖੋ ਕਿੰਨੇ ਵਧੀਆ ਲੱਗਦੇ ਨੇ, ਵਿੱਚ ਇਹ ਨਾ ਬਿਲਕੁਲ ਵੀ ਨਾ ਕਣੀ ਨਹੀਂ ਲੱਗਦੀ ਹੈਗੀ।
ਚਲੋ ਜੀ, ਹੁਣ ਆਪਾਂ ਵੀ ਨਾ ਤੁਹਾਨੂੰ ਆਲਾ ਦੁਆਲਾ ਦਿਖਾਉਨੇ ਆ। ਦੇਖੋ ਆਪਣੇ ਗੈਂਦੇ ਦੇ ਫੁੱਲ ਤੇ ਆਪਾਂ ਵੀ ਹੁਣ ਜੂਸ ਪੀਣ ਲੱਗੇ ਆ। ਦੇਖੋ ਜੀ, ਫੁੱਲ ਬੂਟੇ ਕਿੰਨੇ ਵਧੀਆ ਲੱਗਦੇ ਨੇ। ਕੱਲ੍ਹ ਛੋਟੂ ਨੇ ਕਰ ਦਿੱਤੀ ਤੀ ਗਡਾਈ, ਗਡਾਈ ਕਰਨ ਨਾਲ ਨਾ ਮਿੱਟੀ ਮੁੱਟੀ ਲਾਤੀ ਹੈ ਤੇ ਹੁਣ ਬਹੁਤ ਵਧੀਆ ਲੱਗਦੇ ਨੇ ਆਲੇ ਦੁਆਲੇ। ਤੇ ਠੰਡਾ ਠੰਡਾ ਹੈਗਾ ਜੂਸ ਤੇ ਬਹੁਤ ਜ਼ਿਆਦਾ ਨਾ ਮਿੱਠਾ ਜੂਸ ਹੈ ਤੇ ਲੂਣ ਪਾ ਕੇ ਦਾ ਨਾ ਤੇ ਖੱਟ ਮਿੱਠਾ ਜਿਹਾ ਬਣ ਜਾਂਦਾ ਹੈ। ਬਹੁਤਾ ਜ਼ਿਆਦਾ ਠੰਡਾ ਲੱਗਦਾ ਨਹੀਂ। ਚਲੋ ਜੀ, ਆਪਾਂ ਛੋਟੂ ਲੈ ਕੇ ਆਏ ਹੁਣ ਮੇਥੇ, ਇਹਨਾਂ ਨੂੰ ਸਵਾਰ ਕੇ ਨਾ ਡੰਡੀਆਂ ਡੁੰਡੀਆਂ ਤੋੜ ਕੇ ਰੱਖ ਲੈਂਦੇ ਆ ਤੇ ਸਵੇਰੇ ਆਪਾਂ ਬਣਾਵਾਂਗੇ ਮੇਥੇ ਵਾਲੀਆਂ ਰੋਟੀਆਂ। ਇਹ ਮੱਕੀ ਦੀਆਂ ਰੋਟੀਆਂ ਬਣਾਵਾਂਗੇ, ਉਹ ਜ਼ਿਆਦਾ ਵਧੀਆ ਲੱਗਦੀਆਂ ਨੇ। ਦੇਖੋ ਜੀ, ਮੇਥਾ ਵੀ ਨਾ ਬਹੁਤ ਵਧੀਆ ਹੋ ਗਿਆ, ਦੇਖੋ ਐਨ ਪੂਰੇ ਫੁੱਲ ਆਏ ਹੋਏ ਨੇ। ਇਹ ਹੈਗੀ ਹੈ ਪੰਜਾਬੀਆਂ ਦੀ ਰੂਹ ਦੀ ਖੁਰਾਕ, ਸਾਗ ਤੇ ਮੱਕੀ ਦੀ ਰੋਟੀ, ਮੇਥੇ ਦੀ ਰੋਟੀ ਦਹੀਂ ਦੇ ਨਾਲ। ਆਹ ਸੂਟ ਦਾ ਕਲਰ ਦੇਖੀ ਕਿੰਨਾ ਵਧੀਆ ਹੋ ਗਿਆ। ਮੈਨੂੰ ਤਾਂ ਐਂ ਤਾਂ ਵੀ ਇਹ ਵੀ ਕਲਰ ਖਰਾਬ ਜਿਹਾ ਹੋ ਜਾਊਗਾ। ਆਹ ਤਾਂ ਸੇਮ ਸੇਮ ਹੀ ਪਾਏ ਹੋਏ ਆ, ਖੱਟੇ ਖੱਟੇ ਪੀਲੇ। ਦੇਖੋ ਜੀ, ਜਿਹੜੇ ਅਸੀਂ ਨਾ ਇਹ ਸੂਟ ਖਰੀਦ ਕੇ ਲੈ ਕੇ ਆਏ ਤੇ ਨਾ, ਪਿਛਲੀਆਂ ਗਰਮੀਆਂ ਵਿੱਚ ਲੈ ਕੇ ਆਏ ਤੇ, ਤੇ ਇਹਨਾਂ ਦਾ ਕਲਰ ਨਾ ਬਹੁਤ ਵਧੀਆ ਰਿਹਾ ਹੈ ਤੇ ਬਿਲਕੁਲ ਵੀ ਇੰਨੇ ਖਰਾਬ ਜਿਹੇ ਨਹੀਂ ਆਏ ਕਿ ਇਹ ਰੂਪ ਸਾੜੀ ਕੇਂਦਰ ਤੋਂ ਆਪਾਂ ਨੇ ਖਰੀਦੇ ਤੇ। ਕਈ ਭੈਣਾਂ ਮੇਰੀਆਂ ਪੁੱਛਦੀਆਂ ਹੁੰਦੀਆਂ ਵੀ ਦੀਦੀ ਤੁਸੀਂ ਨਾ ਕਿੱਥੋਂ ਸ਼ਾਪਿੰਗ ਕਰਦੇ ਹੁੰਦੇ ਆ? ਦੇਖੋ ਜੀ, ਅਸੀਂ ਹੋਰ ਕਿਤੇ ਨਹੀਂ ਜਾਂਦੇ ਹੈਗੇ ਤੇ ਅਸੀਂ ਰੂਪ ਸਾੜੀ ਵਾਲਿਆਂ ਦੇ ਹੀ ਜਾਂਦੇ ਆ ਤੇ ਉਹਨਾਂ ਦੇ ਨਾ ਸਾਨੂੰ ਪਹਿਲੀ ਵਾਰ ਵਿੱਚ ਨਾ ਪਸੰਦ ਆ ਜਾਂਦੇ ਸੂਟ, ਜਿਹੋ ਜਿਹੇ ਮਰਜ਼ੀ ਆਪਾਂ ਨੇ ਪਾਰਟੀ ਵਾਲੇ ਲੈਣੇ ਆ, ਘਰ ਵਰਤਣ ਪਾਉਣ ਵਾਸਤੇ ਲੈਣੇ ਆ ਨਾ, ਅਸੀਂ ਕਿਤੇ ਵੀ ਨਹੀਂ ਜਾਂਦੇ ਹੈਗੇ। ਤੇ ਉਹਨਾਂ ਦੇ ਨਾ ਕਲਰ ਵੀ ਮੈਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਆ। ਅੱਜ ਸਵੇਰੇ ਸਵੇਰੇ ਨਾ ਜਿੱਥੇ ਮੈਂ ਜਾਂਦੀ ਹੁੰਦੀ ਨਾ ਬਿਊਟੀ ਪਾਰਲਰ, ਉਹ ਭੈਣ ਦਾ ਮੈਨੂੰ ਫੋਨ ਆਇਆ, ਕਹਿੰਦੀ ਦੀਦੀ ਹੁਣ ਤੁਹਾਨੂੰ ਬਹੁਤ ਚਿਰ ਹੋ ਗਿਆ, ਹੁਣ ਤੁਸੀਂ ਸਾਨੂੰ ਮਿਲਣੇ ਨਹੀਂ ਆਏ ਹੈਗੇ ਤੇ ਤੁਸੀਂ ਗੇੜਾ ਕਿਉਂ ਨਹੀਂ ਮਾਰ ਕੇ ਗਏ ਹੈਗੇ? ਮੈਂ ਕਿਹਾ ਵੀ ਹਲੇ ਕੋਈ ਫੰਕਸ਼ਨ ਨਹੀਂ ਆਇਆ ਹੈਗਾ, ਜੇ ਫੰਕਸ਼ਨ ਆਊਗਾ ਆਪਾਂ ਤਾਂ ਹੀ ਤੁਹਾਡੇ ਕੋਲ ਆਵਾਂਗੇ। ਤੇ ਉਹ ਕਹਿੰਦੇ ਵੀ ਸਾਨੂੰ ਤੁਸੀਂ ਬਿਨਾਂ ਫੰਕਸ਼ਨ ਤੇ ਮਿਲਣ ਨਹੀਂ ਆਉਣਾ ਹੈਗਾ। ਮੈਂ ਕਿਹਾ ਜੀ ਬਿਨਾਂ ਕੰਮ ਤੇ ਤਾਂ ਫਿਰ ਜਾ ਵੀ ਨਹੀਂ ਹੁੰਦਾ ਹੈਗਾ। ਚੱਲ ਜਿੱਦਣ ਕਦੇ ਮੈਂ ਗਈ ਨਾ ਖੰਨੇ, ਫਿਰ ਉਹ ਭੈਣ ਨੂੰ ਜ਼ਰੂਰ ਮਿਲ ਕੇ ਆਉਂਗੀ। ਕਿੰਨੇ ਵਧੀਆ ਨੇ ਮੋਟੇ ਮੋਟੇ ਤਾਂ ਮੇਥੇ ਮਿੰਟ 'ਚ ਸਵਾਰ ਹੋ ਜਾਂਦੇ ਆ। ਉਹ ਜਿਹੜੀ ਮੇਥੀ ਆ ਨਾ ਬਰੀਕ ਬਰੀਕ ਜਿਹੀ, ਉਹ ਨਹੀਂ ਮੈਨੂੰ ਸਵਾਰਨੀ ਵਧੀਆ ਲੱਗਦੀ ਹੈਗੀ।
ਇਹ ਜਿਉਂ ਜਿਉਂ ਦਾਤੀ ਨਾਲ ਵੱਢੀ ਜਾਂਦੇ ਨਾ, ਜੇ ਇੱਕ ਪੱਧਰੇ ਵੱਢੇ ਨਾ ਫਿਰ ਤਾਂ ਬਹੁਤ ਵਧੀਆ ਨਾ ਪਿੱਛੇ ਪਿੱਛੇ ਫੁੱਟੀ ਜਾਂਦੇ ਆ। ਇੱਕ ਇੱਥੇ ਸਾਡੇ ਨਾ ਕੋਈ ਸਰਦੀਆਂ ਦੇ ਦਿਨਾਂ ਦੇ ਵਿੱਚ ਨਾ ਪਤਾ ਨਹੀਂ ਕਿਹਨੇ ਗਾਂ ਛੱਡਤੀ, ਉਹ ਰਾਤ ਨੂੰ ਆ ਕੇ ਨਾ ਸਾਰੇ ਮੇਥੇ, ਸਾਗ, ਪਾਲਕ ਸਾਰੇ ਖਰਾਬ ਕਰ ਦਿੰਦੀ ਹੈ। ਵੀ ਜੇ ਤੂੰ ਹਰਾ ਖਾਣਾ ਹੈ ਤੂੰ ਚੱਲ ਇੱਕ ਪਾਸੇ ਖਾ ਲਾ। ਦੇਖੋ ਜੀ, ਇਸ ਤਰ੍ਹਾਂ ਫਿਰ ਗਾਹ ਪੈ ਜਾਂਦਾ ਨਾ, ਫਿਰ ਮੇਥੇ ਨਾ ਚੰਗੀ ਤਰ੍ਹਾਂ ਫੁੱਟਦੇ ਵੀ ਨਹੀਂ ਹੈਗੇ। ਦੇਖੋ ਜੀ, ਮੈਂ ਪਿਛਲੀਆਂ ਸਰਦੀਆਂ ਦੇ ਵਿੱਚ ਨਾ ਸ਼ਾਰਟ ਪਾਇਆ ਤਾਂ ਮੇਥੇ ਦੀਆਂ ਰੋਟੀਆਂ ਦਾ, ਤੇ ਮੇਰੇ ਮਾਮੀ ਜੀ ਹੋਣੀ ਆਏ ਹੋਏ ਸੀਗੇ ਸਾਡੇ ਕੋਲ, ਤੇ ਮੈਂ ਰੋਟੀਆਂ ਪਾਉਂਦੀ ਤੇ ਮਾਮੀ ਜੀ ਉਹਨਾਂ ਨੇ ਰੋਟੀਆਂ ਰਾੜੀਆਂ ਤੀਆਂ। ਦੇਖੋ ਜੀ, ਉਹ ਸ਼ਾਰਟ ਮੇਰਾ ਇੰਨਾ ਜ਼ਿਆਦਾ ਚੱਲਿਆ ਨਾ, ਉਸ ਤੇ ਮਗਰੋਂ ਮੇਰੀਆਂ ਭੈਣਾਂ ਨੇ ਮੈਨੂੰ ਫੇਰ ਮੈਸੇਜ ਕਰਨੇ ਸ਼ੁਰੂ ਕਰਤੇ। ਕਹਿੰਦੇ, "ਦੀਦੀ ਵੀ ਤੁਸੀਂ ਆਹ ਸਰਦੀਆਂ ਦੇ ਵਿੱਚ ਬਿਲਕੁਲ ਵੀ ਮੇਥਿਆਂ ਵਾਲੀਆਂ ਰੋਟੀਆਂ ਦੀ ਤੁਸੀਂ ਵੀਡੀਓ ਨਹੀਂ ਪਾਈ ਹੈਗੀ।" ਦੇਖੋ ਜੀ, ਮੇਰੀ ਭੈਣਾਂ ਦੀ ਇੰਨੀ ਜ਼ਿਆਦਾ ਡਿਮਾਂਡ ਤੀ ਨਾ, ਮੈਂ ਅੱਜ ਆਪਣੀ ਭੈਣਾਂ ਦੀ ਡਿਮਾਂਡ ਤੇ ਨਾ ਦੇਖੋ ਮੇਥੇ ਮੰਗਾਏ ਆ ਛੋਟੂ ਤੇ, ਤੇ ਮਾਰਨਿੰਗ ਟਾਈਮ ਨਾ ਫਿਰ ਆਪਾਂ ਮੇਥਿਆਂ ਦੀਆਂ ਰੋਟੀਆਂ ਬਣਾਵਾਂਗੇ, ਚੁੱਲ੍ਹੇ ਤੇ ਬਣਾਵਾਂਗੇ, ਉਹ ਵੀ ਦੇਸੀ ਤਰੀਕੇ ਨਾਲ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਪਿੰਡਾਂ ਦੇ ਵਿੱਚ ਨਾ ਇਸ ਤਰ੍ਹਾਂ ਮੇਥੇ ਦੀਆਂ ਰੋਟੀਆਂ ਬਣਾਈ ਜਾਂਦੀਆਂ ਨੇ ਚੁੱਲ੍ਹੇ ਤੇ, ਤੇ ਬਹੁਤ ਵਧੀਆ ਲੱਗਦਾ ਏ। ਤੇ ਮੇਰੀਆਂ ਭੈਣਾਂ ਜਿਹੜੀਆਂ ਬਾਹਰਲੇ ਮੁਲਕ 'ਚ ਬੈਠੀਆਂ ਨਾ, ਉਹ ਬਹੁਤ ਜ਼ਿਆਦਾ ਮਿਸ ਕਰਦੀਆਂ ਨੇ। ਜਿਵੇਂ ਹੁਣ ਸਾਗ ਮੱਕੀ ਦੀ ਰੋਟੀ ਚੁੱਲ੍ਹੇ ਤੇ ਬਣਦੀ ਹੈ, ਤੇ ਉਹ ਕਹਿੰਦੇ, "ਦੀਦੀ, ਜਦੋਂ ਨਾ ਪੰਜਾਬ ਦੇ ਵਿੱਚ ਕੋਈ ਵੀ ਫਸਲ ਕੱਟਦੀ, ਕੋਈ ਵੀ ਫਸਲ ਆਪਾਂ ਬੀਜਦੇ ਹਾਂ ਤੇ ਸਾਨੂੰ ਨਾ ਆਪਣੇ ਨਾ ਪਿੰਡ ਦੀ ਯਾਦ ਬਹੁਤ ਜ਼ਿਆਦਾ ਆਉਂਦੀ, ਤੁਸੀਂ ਸਾਨੂੰ ਖੇਤਾਂ ਦਾ ਟੂਰ ਵੀ ਕਰਾਇਆ ਕਰੋ।" ਹਾਂਜੀ, ਸਾਡੇ ਨਾ ਆਲੇ ਦੁਆਲੇ ਬਹੁਤ ਜ਼ਿਆਦਾ ਖੇਤ ਹੈ ਤੇ ਆਪਾਂ ਤੁਹਾਨੂੰ ਖੇਤ ਵੀ ਦਿਖਾ ਕੇ ਲੈ ਕੇ ਆਵਾਂਗੇ ਅੱਜ, ਤੇ ਤੁਹਾਡੀ ਉੱਥੇ ਬੈਠਿਆਂ ਦੀ ਨਾ ਆਪਾਂ ਰੂਹ ਖੁਸ਼ ਕਰ ਦੇਵਾਂਗੇ। ਉਹਨਾਂ ਨੂੰ ਕਹਿੰਦੇ ਨਾ, ਸਾਨੂੰ ਨਾ ਇੱਧਰਲੀ ਮਿੱਟੀ ਨਾਲ ਇੰਨਾ ਜ਼ਿਆਦਾ ਪਿਆਰ ਹੈ ਨਾ। ਦੇਖੋ ਜੀ, ਇੱਧਰਲੇ ਗਏ ਹੁੰਦੇ ਨਾ, ਪਿਆਰ ਤਾਂ ਹੁੰਦਾ ਹੀ ਹੈ। ਉਹ ਕਹਿੰਦੇ ਵੀ ਸਾਨੂੰ ਤਾਂ ਹੁਣ ਇੱਧਰ ਆਉਣ ਦਾ ਨਾ ਇੰਨਾ ਟਾਈਮ ਨਹੀਂ ਲੱਗਦਾ, ਹੁਣ ਅਸੀਂ ਆਪਣੇ ਕੰਮਾਂ ਦੇ ਵਿੱਚ ਇੰਨੇ ਜ਼ਿਆਦਾ ਬਿਜੀ ਹੋ ਗਏ ਨਾ, ਬਸ ਕਦੇ ਜੇ ਕੋਈ ਵਿਆਹ ਸ਼ਾਦੀ ਹੁੰਦਾ ਤਾਂ ਸਾਨੂੰ ਮੌਕਾ ਮਿਲਦਾ, ਇੱਕਣ ਤਾਂ ਆ ਵੀ ਨਹੀਂ ਹੁੰਦਾ ਹੈਗਾ। ਚਲੋ ਜੀ, ਮੈਂ ਕੱਲ੍ਹ ਨੂੰ ਨਾ ਮੇਥੇ ਦੀ ਰੋਟੀਆਂ ਦੀ ਵੀਡੀਓ ਜ਼ਰੂਰ ਪਾਉਂਗੀ। ਜਿਹੜੇ ਪਿਛਲੇ ਸਾਲ ਮੈਂ ਵੀਡੀਓ ਪਾਈ ਤੀ, ਉਹ 15 ਲੱਖ, 15 ਲੱਖ ਵਿਊ ਆਏ ਸੀਗੇ ਮੇਰੀ ਵੀਡੀਓ ਨੂੰ, ਤੇ ਤੁਸੀਂ ਉਹ ਜਾ ਕੇ ਜ਼ਰੂਰ ਦੇਖੋ, ਮੇਰੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਆ। ਤੇ ਬਹੁਤ ਜ਼ਿਆਦਾ ਪਸੰਦ ਕੀਤੀ ਹੈ ਕੰਟਰੀ 'ਚ ਬੈਠੀ ਮੇਰੀਆਂ ਭੈਣਾਂ ਵੀਰਾਂ ਨੇ। ਕਹਿੰਦੇ, "ਦੀਦੀ, ਤੁਸੀਂ ਇਸ ਤਰ੍ਹਾਂ ਦੀ ਵੀਡੀਓ ਜ਼ਰੂਰ ਪਾਇਆ ਕਰੋ।" ਦੇਖੋ ਜੀ, ਕੱਲ੍ਹ ਤਾਂ ਨਾ ਇੰਨਾ ਮਾੜਾ ਦਿਨ ਚੜ੍ਹਿਆ ਨਾ ਮੇਰੇ ਲਈ ਤਾਂ, ਸਾਰੀ ਦਿਹਾੜੀ ਨਾ ਮੇਰਾ ਬਿਲਕੁਲ ਵੀ ਨਾ ਦਿਲ ਨਹੀਂ ਲੱਗਿਆ ਹੈਗਾ। ਤੇ ਮੈਂ ਇਸ ਤਰ੍ਹਾਂ ਨਾ ਭਾਂਡੇ ਧੋਣ ਲੱਗੀ ਹੋਈ ਤੀ, ਤੇ ਇਸ ਤਰ੍ਹਾਂ ਹੀ ਮੈਂ ਸਾਡੇ ਰਿਸ਼ਤੇਦਾਰਾਂ ਦਾ ਆ ਗਿਆ ਫੋਨ ਮੇਰੀ ਭੈਣ ਦਾ, ਤੇ ਮੈਂ ਕਿਹਾ ਚੱਲ ਸੁਣ ਲਵਾਂ। ਪਹਿਲਾਂ ਮੇਰੀ ਸਲਾਹ ਬਣੀ ਹੈ ਵੀ ਚੱਲ ਭਾਂਡੇ ਭੂੰਡੇ ਸਾਫ਼ ਕਰਕੇ ਨਾ ਫੇਰ ਗੱਲ ਸੁਣ ਲੂੰਗੀ। ਮੈਂ ਕਿਹਾ ਵੀ ਚਲੋ ਹੁਣ ਮੈਂ ਗੱਲ ਸੁਣਨੀ ਤਾਂ ਹੈਗੀ, ਵੀ ਹੁਣੀ ਸੁਣ ਲੈਂਦੀ ਆ। ਦੇਖੋ ਜੀ, ਅਚਾਨਕ ਮੇਰੇ ਨਾ ਗਿੱਲੇ ਹੱਥ ਤੇ ਉਹ ਅਚਾਨਕ ਜਦ ਮੈਂ ਕੰਨ ਨੂੰ ਲਾਇਆ ਨਾ ਆਪਣਾ ਫੋਨ, ਉਹ ਪਾਣੀ ਵਾਲੀ ਬਾਲਟੀ ਦੇ ਵਿੱਚ ਗਿਰ ਗਿਆ, ਉਹ ਇੱਕਦਮ ਬੰਦ ਹੋ ਗਿਆ। ਤੇ ਫੇਰ ਉਸ ਫੋਨ ਬਿਨਾਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਇੱਕ ਮਿੰਟ ਸਕਿੰਟ ਵੀ ਸਰਦਾ ਨਹੀਂ ਹੈਗਾ। ਤੇ ਫੇਰ ਅਸੀਂ ਖੰਨੇ ਦੇ ਕੇ ਆਏ ਆ, ਉਹ ਕਹਿੰਦੇ ਵੀ ਦੇਖਦੇ ਆ ਵੀ ਜੇ ਤਾਂ ਚੱਲ ਪਿਆ ਤਾਂ ਅਸੀਂ ਕੋਸ਼ਿਸ਼ ਕਰਾਂਗੇ, ਨਹੀਂ ਤਾਂ ਤੁਹਾਨੂੰ ਨਵਾਂ ਹੀ ਫੋਨ ਲੈਣਾ ਪੈਣਾ ਹੈ। ਦੇਖੋ ਜੀ, ਕੱਲ੍ਹ ਦਾ ਫੋਨ ਨਹੀਂ ਹੈਗਾ, ਤਾਂ ਹੀ ਆਪਾਂ ਨੇ ਤੁਹਾਡੇ ਨਾਲ ਨਾ ਵੀਡੀਓ ਨਹੀਂ ਕੋਈ ਵੀ ਬਣਾਈ ਹੈਗੀ। ਉਹ ਫੋਨ ਨਾਲੇ ਮੈਂ ਵੀਡੀਓ ਬਣਾਉਂਦੀ ਹੁੰਦੀ ਤੇ ਇੰਨਾ ਜ਼ਿਆਦਾ ਔਖਾ ਹੋਇਆ ਨਾ, ਬਹੁਤ ਜ਼ਿਆਦਾ ਔਖਾ ਹੋਇਆ ਪਿਆ ਅੱਜ ਮੇਰਾ।
ਜੀ ਅਸੀਂ ਉਹਨਾਂ ਨੂੰ ਨਾ ਫੇਰ ਫੋਨ ਕਰਕੇ ਪੁੱਛਿਆ ਤਾਂ ਸੀਗਾ ਵੀ ਕੀ ਬਣਿਆ ਫੋਨ ਦਾ। ਉਹ ਕਹਿੰਦੇ ਵੀ ਤੁਹਾਡਾ ਫੋਨ ਹੁਣ ਅਸੀਂ ਅੱਗੇ ਨਾ ਕੰਪਨੀ ਵਾਲੇ ਕੋਲ ਭੇਜ ਦਿੱਤਾ ਏ, ਵੀ ਜਦੋਂ ਕੰਪਨੀ ਵਾਲਿਆਂ ਦਾ ਵੀ ਕੋਈ ਫੋਨ ਆਊਗਾ ਫਿਰ ਆਪਾਂ ਤੁਹਾਨੂੰ ਦੱਸ ਦੇਵਾਂਗੇ। ਪਤਾ ਨਹੀਂ ਤਾਂ ਆਪਾਂ ਨੂੰ ਨਵਾਂ ਹੀ ਲੈਣਾ ਪੈਣਾ ਫੋਨ। ਤੇ ਫੋਨ ਵੀ ਮੇਰਾ ਬਹੁਤ ਵਧੀਆ ਸੀ, ਵਿੱਚ ਫੋਟੋਆਂ ਫੋਟੋਆਂ ਬਹੁਤ ਜ਼ਿਆਦਾ ਤੀਆਂ। ਪਤਾ ਨਹੀਂ ਉਹਦਾ ਕੀ ਬਣਿਆ ਕੀ ਨਹੀਂ। ਕੱਲ੍ਹ ਦੀ ਮੈਨੂੰ ਇੰਨੀ ਜ਼ਿਆਦਾ ਟੈਨਸ਼ਨ ਹੋਈ ਪਈ ਨਾ ਮੇਰੇ ਫੋਨ ਦੀ। ਤੇ ਮੇਰੀ ਭੈਣ ਨੂੰ ਵੀ ਫਿਰ ਪਤਾ ਲੱਗ ਗਿਆ ਵੀ ਉਹਦਾ ਫੋਨ ਪਾਣੀ 'ਚ ਗਿਰ ਗਿਆ। ਤੇ ਮੇਰੀ ਭੈਣ ਕਹਿੰਦੀ ਵੀ ਕੋਈ ਨਾ ਤੂੰ ਟੈਨਸ਼ਨ ਨਾ ਲੈ, ਵੀ ਤੈਨੂੰ ਅਸੀਂ ਬਾਹਰੋਂ ਫੋਨ ਭੇਜ ਦਿੰਦੇ ਆ। ਮੈਂ ਕਿਹਾ ਨਹੀਂ, ਵੀ ਐਡੀ ਤਾਂ ਕੋਈ ਗੱਲ ਨਹੀਂ ਹੈਗੀ, ਵੀ ਕੋਈ ਨਾ ਫੋਨ ਤਾਂ ਚੱਲ ਆਪਾਂ ਹੋਰ ਲੈ ਲਾਂਗੇ। ਦੇਖੋ ਜੀ, ਮੇਰੀ ਭੈਣ ਨੂੰ ਵੀ ਇੰਨੀ ਜ਼ਿਆਦਾ ਟੈਨਸ਼ਨ ਹੋਈ ਨਾ, ਬਹੁਤ ਜ਼ਿਆਦਾ। ਦੇਖੋ ਜੀ, ਇਹ ਗੱਲਾਂ ਬਾਤਾਂ ਹੁੰਦੀਆਂ, ਮਾੜੇ ਮਾੜੇ ਟੈਨਸ਼ਨ ਲੈ ਕੇ ਵੀ ਨਾ ਗੱਡੀ ਚੱਲਦੀ ਨਹੀਂ ਹੈਗੀ। ਚਲੋ ਕੋਈ ਨਾ, ਫੋਨ ਗਿਰ ਗਿਆ, ਕੋਈ ਗੱਲ ਨਹੀਂ ਹੈਗੀ, ਹੋਰ ਆਪਣੇ ਕਰਮਾਂ 'ਚ ਹੋਰ ਫੋਨ ਆਊਗਾ, ਉਹ ਮਿਲ ਜੂਗਾ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ।